ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਕਲਿਆਣ ਸੁੱਖਾ ਜੀ, ਕਲਿਆਣਾ ਦੇ ਕੋਠਿਆਂ 'ਚੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ ਜੀ। ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਬਠਿੰਡਾ। ਅੱਜ ਦੀ ਵੀਡੀਓ 'ਚ ਟੋਟਲ ਤੁਹਾਨੂੰ ਦਸ ਨਗ ਦਿਖਾਵਾਂਗੇ ਜੀ, ਜਿਨ੍ਹਾਂ 'ਚ ਤੋਕੜ ਗੱਭਣ ਚੈੱਕ ਪਾਸ ਪਸ਼ੂ ਜੀ, ਗੱਭਣ ਝੋਟੀਆਂ, ਖੀਰੀਆਂ ਝੋਟੀਆਂ, ਗੱਭਣ ਗਾਵਾਂ ਜੀ ਤੇ ਤੋਕੜ ਗਾਵਾਂ ਲੈ ਕੇ ਆਏ ਆ।
ਗੱਬਣ ਗਾਵਾਂ।
ਬਾਈ ਹੁਣਾਂ ਦੀ ਫੈਮਿਲੀ ਦਾ ਜੀ ਸਾਰਿਆਂ ਦਾ ਬਾਹਰਲਾ ਕੇਸ ਆ ਜੀ, ਕਿਸੇ ਚੰਗੀ ਕੰਟਰੀ 'ਚ ਬਾਈ ਦੱਸਦਾ ਕਿ ਜਾ ਰਹੇ ਆ ਜੀ। ਤਾਂ ਕਰਕੇ ਜਿੰਨੇ ਵੀ ਤੁਹਾਨੂੰ ਸਕਰੀਨ ਤੇ ਦਿਖਦੇ ਆ, ਕੁਛ ਕਮਰੇ ਦੇ ਅੰਦਰ ਖੜੇ ਆ ਜੀ, ਕੁਛ ਬਾਹਰ ਖੜੇ ਆ, ਸਾਰੇ ਦੇ ਸਾਰੇ ਟੋਟਲ ਨਗ ਵਿਕਾਊ ਆ ਜੀ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਜੀ। ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ ਤਾਂ ਕਿ ਨਵੀਂ ਵੀਡੀਓ ਦੀ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ ਜੀ। ਡਿਟੇਲ ਬਾਈ ਤੋਂ ਲੈ ਕੇ ਦਿੰਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਵੀ ਨਾਮ ਹੈ ਪ- ਕਲਿਆਣ ਦੇ ਕੋਠੇ, ਨਾਮ ਹੈ ਤੇ ਘਰ ਦੇ ਜਸਕਰਨ ਸਿੰਘ ਨਾਮ ਮੇਰੇ।
ਠੀਕ ਹੈ ਜੀ।
ਹਾਂਜੀ।
ਫਾਦਰ ਨੇਮ ਜੀ?
ਫਾਦਰ ਨੇਮ ਕੁੰਡਾ ਸਿੰਘ।
ਠੀਕ ਹੈ ਜੀ।
ਕਲਿਆਣਾ ਦੇ ਕੋਠੇ ਵੱਜਦੇ ਆ। ਇੱਥੇ ਆਪਣਾ ਨਿਉਰ, ਰਮਾਣਾ ਤੇ ਆ ਇੱਧਰ ਕੋਠਾ ਗੁਰੂ ਤੇ ਗਿੱਦੜਾਂ ਵਾਲੇ ਰਾਹ ਤੇ ਘਰ ਹੈ ਸਾਡਾ।
ਠੀਕ ਹੈ। ਗਿੱਦੜਾਂ ਵਾਲੇ ਰਾਹ ਤੇ ਘਰ ਹੈ ਜੀ।
ਹਾਂਜੀ।
ਨੇੜੇ ਨਿਉਰ ਪਿੰਡ ਰਹਿ ਜਾਂਦਾ ਜੀ, ਕੋਠਾ ਗੁਰੂ ਵੀ।
ਹਮ, ਰਮਾਣਾ ਰਹਿ ਜਾਂਦਾ, ਕੋਠਾ ਇਧਰੋਂ।
ਭਗਤਾ ਭਾਈ ਆਪਣੇ ਤੋਂ ਕਿੰਨੀ ਵਾਟ ਹੋਊ?
ਇੱਥੋਂ ਦਸ ਬਾਰਾਂ ਕਿਲੋਮੀਟਰ ਭਗਤਾ ਪਾ।
ਨਥਾਣਾ ਜੀ,
ਨਥਾਣਾ, ਨਥਾਣਾ ਵੀ ਦਸ ਹੀ ਹੈ, ਸੇਮ ਹੀ।
ਯਾਨੀ ਸੈਂਟਰ ਜੇ 'ਚ ਬੈਠੇ ਆ।
ਹਾਂ, ਸੈਂਟਰ 'ਚ ਹੈ, ਖੇਤਾਂ 'ਚ ਆ ਜਾਂਦੀ।
ਠੀਕ ਆ। ਅਹ ਸਾਰੀ ਫੈਮਿਲੀ ਫਿਰ ਜਾ ਰਹੀ ਬਾਹਰ ਜੀ?
ਹਾਂ, ਸਾਡੇ ਪਹਿਲਾਂ ਗਏ ਵੇ ਜਵਾਕ ਬਾਹਰੋਂ ਪੀਆਰ, ਹੁਣ ਸਾਰੀ ਫੈਮਿਲੀ ਦਾ ਕੇਸ ਲਾਇਆ ਵਾ।
ਠੀਕ ਆ ਜੀ। ਤੇ ਕਿੱਧਰੋਂ ਸ਼ੁਰੂ ਕਰਕੇ ਵੀਰੇ?
ਆਪਾਂ ਗੱਬਣ ਝੋਟੀ ਤੋਂ ਕਰ ਲਓ।
ਗੱਬਣ ਤੋਂ ਕਰ ਲੈਨੇ ਆ ਜੀ। ਦੰਦੋਂ ਕਿਵੇਂ ਝੋਟੀ ਜੀ ਇਹ?
ਇਹ ਦੰਦ ਅਸੀਂ ਦੇਖੇ ਨਹੀਂ, ਦੰਦ ਦੋ ਦੰਦ ਹੋਊਗੀ।
ਦੋ ਦੰਦ ਹੋਊਗੀ।
ਹਾਂ, ਇਹ ਪੰਜ ਮਹੀਨਿਆਂ ਦੀ, ਪੰਜਾਂ ਤੋਂ ਉੱਤੇ ਹੀ ਆ, ਦਸ ਦਿਨ ਲਾ ਲਓ, ਪੰਜ ਤੁਸੀਂ ਪੰਜ ਮੰਨ ਕੇ ਚੱਲੋ।
ਕਿੰਨੇ ਸਮੇਂ ਦੀ ਗੱਭਣ ਆ ਜੀ? ਪੰਜਾਂ ਦੀ ਗੱਭਣ, ਚੈੱਕ ਪਾਸ ਆ।
ਪੰਜਾਂ ਦੀ ਤਾਂ ਕਨਫਰਮ ਆ, ਚੈੱਕ ਪਾਸ ਹੈ।
ਠੀਕ ਆ ਜੀ। ਜਿਹੜਾ ਇਹਦੇ ਸੀਮਨ ਲੱਗਿਆ ਉਹਦਾ ਕੋਈ ਰਿਕਾਰਡ ਮਿਲੂਗਾ ਜੀ?
ਨਹੀਂ, ਉਹ ਡਾਕਟਰ ਨੇ ਲਾਇਆ, ਅਸੀਂ ਡਾਕਟਰ ਤੋਂ ਜਾਣਕਾਰੀ ਲੈ ਸਕਦੇ ਹਾਂ। ਸਾਨੂੰ ਅਸੀਂ ਆਪ ਬਾਹਰ ਅੰਦਰ ਜਾਣ ਦੇ ਕਰਕੇ ਸਾਨੂੰ ਨਹੀਂ ਪਤਾ, ਪਿੱਛੋਂ ਡਾਕਟਰ ਭਰ ਕੇ ਗਏ।
ਠੀਕ ਹੈ ਜੀ। ਤੇ ਤੋਰ ਕੇ ਦਿਖਾ ਦੋਗੇ ਕਿ ਡਰੂਗਾ ਜੀ?
ਇਹ ਡਰ ਨਹੀਂ ਹੈ ਥੋੜਾ ਜਿਹਾ।
ਇਹ ਆਪਾਂ ਕੱਟੀਆਂ ਨਹੀਂ ਤੋਰਦੇ, ਗਾਂਆਂ ਤੋਰ ਦਾਂਗੇ।
ਹਾਂ, ਗਾਵਾਂ ਤੋੜ ਦਿਆਂਗੇ। ਹਾਂ, ਇਹ ਗਾਵਾਂ ਉੱਪਰ ਕਰਕੇ ਕਰ ਦਿਆਂ, ਇਹ ਡਰ ਨਹੀਂ ਆ।
ਠੀਕ ਆ। ਇਹ ਡਰਨ ਗਈਆਂ। ਇਹਦੀ ਮਾਂ ਦਾ ਦੁੱਧ ਕਿੰਨਾ ਕੁ ਸੀ ਵੀਰੇ?
ਇਹ ਮਾਂ ਦਾ ਸੀਗਾ ਸ- ਸੱਜਰ ਦਾ, ਸਾਡੇ ਦੋ ਸੂਏ ਰੱਖੀ ਅਸੀਂ, ਉਹਦਾ ਸੀਗਾ ਐਵੇਂ ਕਹਿ ਦਈਏ ਅਸੀਂ ਕਹਿ ਦਈਏ ਚੌਦਾਂ ਕਹਿ ਦਈਏ, ਤੇਰਾਂ ਕੁ ਲੀਟਰ ਸੀਗਾ, ਤੇਰਾਂ ਲੀਟਰ ਸੀ।
ਹਾਂਜੀ, ਤੇਰਾਂ ਕੁ ਲੀਟਰ ਸੀ। ਬਾਕੀ ਵੀਰੇ ਝੋਟੀ ਚੰਗੀ ਆ, ਗੋਲ ਪਿੱਠ ਪੂੜਾ, ਪੰਜਾਂ ਮਹੀਨਿਆਂ ਤੋਂ ਪਲੱਸ ਗੱਭਣ, ਚੈੱਕ ਪਾਸ ਆ। ਬਾਕੀ ਫੇਸ ਕੁਆਲਿਟੀ ਸੋਹਣੀ ਆ, ਗੋਲ ਸਿੰਗ ਆ ਜੀ ਪੂਰਾ, ਚੈੱਕ ਕਰ ਸਕਦੇ ਹੋ ਜੀ।
ਸਿੰਘ ਪੂਰੇ ਕੁੰਡੇ,
ਮਦਰ ਮਿਲਕ ਰਿਕਾਰਡ ਵੀ ਬਾਈ ਚੰਗਾ ਦੱਸਦਾ, ਵੇਲ ਵਾਲੀ ਆ। ਮੂੰਹ ਤੋਂ ਬਾਈ ਦੋ ਦੰਦ ਦੱਸਦਾ ਜੀ, ਸੀਸ ਲੱਗ ਪੂਰੀ ਆ, ਫੋੜ ਸ਼ਾਂਕ ਭੂਰਾ ਵੀ ਨਹੀਂ ਜੀ।
ਠੰਡੀ ਸੀਲ ਹੈ, ਭੋਰਾ ਇੱਕ ਵੀ ਨਹੀਂ ਪੋੜ ਸੰਗ ਚਾਰ ਥਾਂ।
ਤੇ ਡਿਮਾਂਡ ਕੀ ਰਹਿਣ ਵਾਲੀ ਹੈ ਜੀ ਇਹਦੀ?
ਇਹਦਾ ਹੈਗਾ ਸੱਤਰ ਹਜ਼ਾਰ ਜੀ, ਮਾਨ ਤਾਨ ਵਿੱਚ ਹੋ ਜਾਊਗਾ।
ਹੋ ਜੂ ਮਾਨਤਾਨ ਜੀ? ਠੀਕ ਹੈ ਜੀ। ਡਿਮਾਂਡ ਇਹਦੀ ਬਾਈ ਸੱਤਰ ਹਜ਼ਾਰ ਰੁਪਿਆ ਕਰਦੇ ਆ, ਵਿੱਚੋਂ ਮਾਨਤਾਨ ਹੋ ਜਾਊਗਾ ਜੀ। ਜੇ ਝੋਲੀ ਦਿਖਾ ਲਈ ਤਾਂ ਤੁਹਾਨੂੰ ਆਪਾਂ ਚੈੱਕ ਕਰਵਾ ਦਿੰਨੇ। ਬਹੁਤ ਸੋਹਣੀ ਝੋਲੀ ਹੈ ਜੀ, ਕੱਲਾ ਕੱਲਾ ਨਿਖੜਵਾ ਲੱਗਿਆ ਵਾ। ਬਾਕੀ ਤਸੱਲੀ ਨਾਲ ਵੀਡੀਓ ਨੂੰ ਪੂਰੀ ਵੇਖਿਓ, ਆਪਾਂ ਹਰੇਕ ਪੱਖ ਤੋਂ ਪਸ਼ੂ ਦਿਖਾਵਾਂਗੇ। ਜਿਹੜਾ ਦੋ ਨੰਬਰ ਝੋਟੀ ਹੈਗੀ ਵੀਰੇ, ਇਹ ਦੰਦੋਂ ਕਿਵੇਂ ਆ ਜੀ?
ਇਹ ਵੀ ਦੰਦ ਬਸ ਦੋ ਦੰਦ ਹੀ ਹੋ ਗਈ ਹੈ ਜੀ ਇਹ ਵੀ।
ਠੀਕ ਹੈ ਜੀ, ਇਹਦੀ
ਇਹਦੇ ਇੱਕ ਵਾਰੀ ਪਹਿਲਾਂ ਧਿਆਨ ਚ ਨਹੀਂ ਆਇਆ, ਸਾਡੇ ਕਰਾਈ ਨਹੀਂ ਗਈ। ਹੁਣ ਆਈ ਸੀ ਕੱਲ, ਟੀਕਾ ਤੇ ਭਰਾ ਚੁੱਕਿਆ ਸੀ, ਕੱਲ ਭਰਾਤਾ ਟੀਕਾ ਜੀ।
ਠੀਕ ਹੈ, ਏ ਆਈ ਆਪਾਂ ਕਰਾਤੀ ਆ। ਠੀਕ ਹੈ ਜੀ, ਬਾਕੀ ਝੋਟੀ ਇਹ ਵੀ ਚੰਗੀ ਆ। ਇਹਦਾ ਮਾਂ ਦਾ ਦੁੱਧ ਕਿੰਨਾ ਕੁ ਸੀ ਵੀਰੇ?
ਇਹਦੇ ਮਾਂ ਦਾ ਅਠਾਰਾਂ ਲੀਟਰ ਦੁੱਧ ਆ ਜੀ।
ਠੀਕ ਆ, ਵੇਲ ਵਾਲੀ ਆ ਵੀਰੇ, ਗੋਲ ਪਿੱਠ ਪੂੜਾ, ਝੋਲੀ ਬਹੁਤ ਸੋਹਣੀ।
ਬੇਲ ਵਾਲੀ ਥੱਲੋਂ ਲੇਵਾ ਬਹੁਤ ਵੱਡਾ ਹਜੇ ਤੱਕ, ਉਹ ਝੋਲੀ ਬਹੁਤ ਸੋਹਣੀ ਵੱਡੀ ਆ ਇੱਥੋਂ ਤੱਕ।
ਲਓ ਜੀ, ਝੋਲੀ ਬੜੀ ਚੰਗੀ ਆ।
ਆ ਵੇਖੋ ਮੂਹਰੇ ਆਏ ਪਏ ਆ, ਜਦੋਂ ਜਾ ਕੇ ਗੱਭਣ ਹੋ ਗਈ।
ਸਹੀ ਗੱਲ ਆ ਜੀ, ਪੂਰੀ ਚੰਗੀ ਝੋਲੀ ਹੈ ਜੀ।
ਆਹ ਦੇਖੋ ਬਾਹਲੀ ਝੋਲੀ ਵੱਡੀ ਆ।
ਲਓ ਜੀ, ਚੈੱਕ ਕਰ ਸਕਦੇ ਹੋ, ਵੇਲ ਇੱਕ ਨੰਬਰ ਨਾਲੋਂ ਵੀ ਪੂਰਾ ਜ਼ਿਆਦਾ ਹੀ ਹੋਊਗੀ। ਬਾਕੀ ਏ ਆਈ ਬਾਈ ਕਹਿੰਦਾ ਆਪਾਂ ਕਰਾਤੀ ਆ, ਉਹ ਅਗਲੇ ਦੇ ਕਰਮ, ਗੱਭਣ ਜਾਂ ਖਾਲੀ ਰਹਿਣਾ। ਪਿੱਠ ਪੂੜੇ ਦੀ ਚੜਾਈ ਚੈੱਕ ਕਰ ਲਓ, ਜਿਹੜੀਆਂ ਬਰੀਕੀਆਂ ਹੁੰਦੀਆਂ ਝੋਟੀਆਂ 'ਚ ਸਾਰੀਆਂ ਨਿਸ਼ਾਨੀਆਂ ਪੂਰੀਆਂ ਕਰਦੀ ਹੈ।
ਰਿਕਾਰਡ ਹੈਗਾ ਇਹਦਾ ਸਾਡੇ ਕੋਲ, ਹੈਗਾ ਰਿਕਾਰਡ ਇਹਦੇ ਮਾਂ ਪਿਓ ਦਾ।
ਇਹਦਾ ਰਿਕਾਰਡ ਹੈਗਾ ਜੀ। ਇਹਦੀ ਡਿਮਾਂਡ ਜੀ?
ਇਹਦਾ ਪਚਵੰਜਾ ਹਜ਼ਾਰ।
ਠੀਕ ਆ, ਇਹਦਾ ਹੀ ਡਿਮਾਂਡ ਬਾਈ ਕਹਿੰਦਾ ਪਚਵੰਜਾ ਹਜ਼ਾਰ ਰੁਪਈਆ, ਵਿੱਚੋਂ ਥੋੜਾ ਘਣਾ ਮਾਣ ਤਾਣ ਹੋ ਜਾਊਗਾ ਜੀ। ਅੱਗੇ ਆ ਗਿਆ ਤਿੰਨ ਨੰਬਰ ਬੱਚਾ ਵੀਰੇ,
ਇਹ ਗਿਆਰਾਂ ਕੁ ਮਹੀਨਿਆਂ ਦੀ ਹੈ, ਦਸ ਤੋਂ ਗਿਆਰਾਂ।
ਇਹ ਗਿਆਰਾਂ ਮਹੀਨਿਆਂ ਦਾ। ਠੀਕ ਆ, ਛੋਟਾ ਬੱਚਾ ਹੀ ਹੈ ਇਹਦਾ।
ਹੂੰ ਇਹ ਛੋਟਾ ਬੱਚਾ ਹੀ ਹੈ।
ਠੀਕ ਆ, ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦੀ ਹੈਗੀ ਹੈ ਜੀ ਪੱਚੀ ਹਜ਼ਾਰ।
ਠੀਕ ਆ, ਠੀਕ ਆ, ਸਾਰੇ ਦਾ ਸਾਰਾ ਜੈਡ ਬਲੈਕ ਆ।
ਜੈਡ ਬਲੈਕ ਆ। ਹਾਂ, ਜੈਡ ਬਲੈਕ ਹੈ।
ਬਾਕੀ ਫੂਡ ਸ਼ਾਂਕ ਇਹਦੇ ਵੀ ਨਹੀਂ ਪੂਰਾ,
ਇਹ ਨਹੀਂ, ਇਹਦਾ ਲੇਵਾ ਦੇਖੋ, ਇਹਦੀ ਲਿਓਟੀ ਬਹੁਤ ਚੰਗੀ ਹੈ ਵੀ ਮਾਂ ਦੇ ਆਪਦੇ ਰਿਕਾਰਡ ਦੀ ਬਹੁਤ ਚੰਗੀ ਹੈ।
ਚੰਗੇ ਰਿਕਾਰਡ ਦੀ ਧੀ ਹੈ ਜੀ। ਠੀਕ ਆ ਜੀ, ਇਹਦੀ ਡਿਮਾਂਡ ਹੈਗੀ ਆ ਪੱਚੀ ਹਜ਼ਾਰ ਰੁਪਿਆ।
ਹਾਂਜੀ, ਪੱਚੀ ਹਜ਼ਾਰ।
ਨਗ ਆ ਗਿਆ ਜੀ ਤਿੰਨ ਨੰਬਰ। ਜਿਹੜਾ ਚਾਰ ਨੰਬਰ ਨਗ ਆ, ਇਹਦੀ ਉਮਰ ਕਿੰਨੀ ਕੁ ਆ ਜੀ?
ਇਹ ਹੋ ਚੱਲੀ ਅਠਾਰਾਂ ਕੁ ਮਹੀਨਿਆਂ ਦੀ।
ਇਹ ਅਠਾਰਾਂ ਕੁ ਮਹੀਨੇ ਦੀ, ਚੰਗੀ ਹੈ ਝੋਟੀ, ਗੋਲ ਗੋਲ ਕਰਦੀ ਆਉਂਦੀ ਹੈ ਸਿੰਗ, ਬਾਕੀ ਪੂਰਾ ਗੋਲ ਸਿੰਗ ਆ ਸ਼ੇਪ 'ਚ ਜੀ।
ਹਾਂ, ਇਹ ਚੰਗੀ ਹੈ।
ਬਾਕੀ ਚੈੱਕ ਕਰ ਸਕਦੇ ਹੋ ਜੀ, ਝੋਲੀ ਵੀ ਕਰਮ ਵਾਲੀ ਦੀ ਚੰਗੀ ਆ,
ਇਹਦੇ ਮਾੜੀ ਜਿਹੀ ਬਰੀਕੀ ਚ ਥਣ ਹੈ ਜੀ ਇੱਕ, ਐਵੇਂ ਕਹਿ ਦਈਏ ਐਡਾ।
ਟੈਂਕਣਾ ਜਿਹਾ ਹੈਗਾ।
ਹਾਂ, ਚਮਕਣਾ ਜਿਹਾ ਹੈ।
ਇਹਦਾ ਪੰਜਵਾਂ ਥਣ ਆਪਾਂ ਕਹਿ ਸਕਦੇ ਆ ਹੈਗਾ ਵੀਰੇ, ਉਹ ਤੁਹਾਨੂੰ ਦਿਖਦਾ ਹੋਊਗਾ ਕੈਮਰੇ 'ਚ, ਇਹ ਦੱਸਣ ਦਾ ਫਰਜ਼ ਆ ਕਿਉਂਕਿ ਦੂਰੋਂ ਨੇੜੋਂ ਸੱਜਣ ਚੱਲ ਕੇ ਆਉਂਦਾ।
ਹਾਂ ਹਾਂ,
ਇਹਦੀ ਡਿਮਾਂਡ ਜੀ?
ਇਹਦਾ ਤੀਹ ਹਜ਼ਾਰ ਜੀ।
ਇਹਦਾ ਤੀਹ ਹਜ਼ਾਰ ਰੁਪਿਆ। ਨਗ ਹੋ ਗਏ ਚਾਰ ਤੇ ਪੰਜ ਨੰਬਰ ਨਗ ਜੀ,
ਚੌਥਾ ਨਗ ਹੈ ਜੀ। ਇਹ ਹੈਗੀ ਆ ਸੋਲਾਂ ਮਹੀਨਿਆਂ ਦੀ।
ਇਹ ਸੋਲਾਂ ਮਹੀਨਿਆਂ ਦੀ ਕੱਟੀ ਹੈ ਜੀ।
ਹਾਂ,
ਠੀਕ ਹੈ ਵੀਰੇ, ਝੋਲੀ ਇਹਦੀ ਵੀ ਤੁਹਾਨੂੰ ਚੈੱਕ ਕਰ, ਚਾਰ ਥਣ ਜੀ।
ਇਹਦੇ ਚਾਰ ਥਣ ਹੈ ਜੀ।
ਤੇ ਇਹਦੀ ਡਿਮਾਂਡ ਜੀ?
ਇਹਦੀ ਵੀ ਤੀਹ ਹੈ ਜੀ।
ਇਹਦੀ ਵੀ ਤੀਹ, ਜੇ ਕੋਈ ਇਕੱਠੀਆਂ ਲੈ ਜੇ ਜੀ ਮਾਣ ਤਾਣ ਜ਼ਿਆਦਾ ਹੋ ਜੂ।
ਹਾਂ, ਇਕੱਠੀਆਂ ਚ ਹੋ ਜੂ ਜੀ।
ਠੀਕ ਹੈ ਜੀ, ਪੰਜ ਨਗ ਤੁਹਾਨੂੰ ਦਿਖਾਤੇ ਆ ਵੀਰੇ, ਤੇ ਛੇ ਨੰਬਰ ਆਪਾਂ ਚਿੱਟੀ ਵੈੜ ਦਿਖਾ ਦਿੰਨੇ ਆ, ਤੋਕੜ ਵੈੜ।
ਤੋਕੜ ਹੈ ਜੀ ਇਹ।
ਠੀਕ ਆ ਜੀ, ਸੂਆ
ਇਹਦੇ ਸੀਮਨ ਹੋ ਗਿਆ ਪੈਂਤੀ ਦਿਨ। ਜੇ ਬੰਦਾ ਉਹ ਜੋ ਹੁਣ ਚੱਲੀ ਅੱਜ ਕੱਲ ਕਿੱਟ, ਜੇ ਉਹ ਨਾ ਪਾਸ ਚੈੱਕ ਕਰ ਸਕਦਾ ਤੇ ਕਰ ਸਕਦਾ, ਉਹ ਤਾਂ ਫਿਰ ਉਸ ਹਿਸਾਬ ਨਾਲ ਰੇਟ ਲੱਗੂ, ਨਹੀਂ ਫੰਡਰ ਦੇ ਹਿਸਾਬ ਨਹੀਂ ਅਸੀਂ ਦੇ ਦਿਆਂਗੇ ਫਿਰ ਖਾਲੇ ਸਾ।
ਆਪਾਂ ਖਾਲੀ ਦੇ ਹਿਸਾਬ ਨਾਲ ਦੇ।
ਹਾਂ, ਦੁੱਧ ਇਹਦੇ ਦੋ ਦੋ ਕਿਲੋ ਹੈਗਾ ਜੀ, ਚਾਰ ਕਿਲੋ, ਚਾਰ ਕਿਲੋ ਮੰਨ ਕੇ।
ਦੁੱਧ ਕਿੰਨਾ ਜੀ? ਚਾਰ ਕਿਲੋ ਦੋਨੇ ਟਾਈਮਾਂ ਦਾ।
ਹਾਂ, ਦੋਨੇ ਟਾਈਮ ਚਣਾ ਥਣਾ ਦੀ ਜੋ ਮਰਜ਼ੀ ਸੀਲ, ਗਾਂ ਠੰਡੀ ਆ, ਅਸੀਂ ਤਾਂ ਬਿਨਾਂ ਨਿਆਣੇ ਤੋਂ ਚੋਣੇ, ਕੋਈ ਨਿਆਣਾ ਪਾ ਕੇ ਜੋ ਮਰਜ਼ੀ ਚੋ,
ਥਣਾ ਦੀ ਡਨ ਆ ਜੀ, ਤੋੜ ਕੇ ਦਿਖਾ ਦੇ ਵੀਰੇ।
ਠੰਡੀ ਸੀਲ ਗਾਂ।
ਠੀਕ ਆ, ਸੂਆ ਕਿੰਨਵਾਂ ਸੂਈ ਹੈ ਜੀ?
ਸੂਆ ਇਹਦਾ ਤੀਜਾ ਹੈਗਾ। ਇਹ ਅਸੀਂ ਲਿਆਂਦੀ ਵੀ ਸੀ, ਉਹੋ ਜਿਹੇ ਘਰੋਂ ਲਿਆਂਦੀ, ਕੰਡੀਸ਼ਨ ਥੋੜੀ ਜਿਹੀ ਮਾੜੀ ਸੀ ਉਹਨਾਂ ਦੀ, ਸਾਂਭਣ ਤੇ ਗੌਰ ਘੱਟ, ਲਿੱਸੀ ਹੈ,
ਠੀਕ ਠੀਕ ਹੈ ਜੀ, ਠੀਕ ਹੈ। ਸੂਆ ਤੀਜਾ ਜੀ, ਥੋੜਾ ਜਿਹਾ ਬਾਈ ਕਹਿੰਦਾ ਘੱਟ ਸੇਵਾ ਵਾਲੇ ਘਰੋਂ ਲੈ ਕੇ ਆਂਦੀ ਸੀ।
ਲਿੱਸੀ ਆ ਥੋੜੀ ਜਿਹੀ।
ਕੱਦ ਕਾਠ ਚੰਗਾ ਜੀ, ਜਾਤ ਬਰੀਡ ਵੀ ਚੰਗੀ ਆ।
ਕੱਦ ਸੋਹਣੀ ਵਹਿੜ ਆ ਪੂਰੀ ਜਾਤ ਦੀ ਆ, ਮੂੰਹ ਫਾਰਮਾਂ ਝੋਲੀ ਬਹੁਤ ਡਬਲ ਆ ਗਾਂ ਦੀ, ਜੋ ਸੱਜਰ ਹੋਣਾ ਜਾ ਕੇ ਕਿਤੇ ਜਾਂ ਬਿਲਕੁਲ ਨਹੀਂ, ਗਾਰੰਟੀ ਹੈ।
ਸਹੀ ਗੱਲ ਆ, ਫੇਸ ਕੁਆਲਿਟੀ ਵੀ ਸੋਹਣੀ ਆ। ਬਾਕੀ ਥਣਾ ਦਾ ਕੋਈ ਭੂਰ ਛਿੱਟਾ ਵੱਧ ਘਟਾ, ਫੁੱਲ ਗਾਰੰਟੀ ਆ।
ਹਾਂਜੀ
ਚਾਰ ਕਿਲੋ ਦੁੱਧ ਜੋਖ ਕੇ ਲੈ ਜੇ।
ਹਾਂ, ਜੋ ਕਿ ਜੋ ਮਰਜ਼ੀ ਅਗਲਾ।
ਇਹਦੀ ਡਿਮਾਂਡ ਜੀ?
ਇਹਦੀ ਲੈਣ ਦੇਣ ਹੀ ਤੇਰਾਂ ਹਜ਼ਾਰ ਹੈ ਜੀ।
ਇਹਦੀ ਲੈਣ ਦੇਣ
ਜੇ ਗੱਭਣ ਹੈ, ਜੇ ਉਹ ਹੁੰਦੀ ਆ ਫਿਰ ਉਹ ਵੱਧ ਹੋ।
ਚਲੋ ਫਿਰ ਉਹੋ ਜੀ ਡਿਮਾਂਡ ਹੋ ਜੂਗੀ ਜੀ।
ਹਾਂ,
ਨਗ ਨੰਬਰ ਹੋ ਗਿਆ ਵੀਰੇ ਆਪਣਾ ਛੇ ਹਨਾ, ਸੱਤ ਨੰਬਰ ਨਗ ਵੀਰੇ।
ਇਹ ਦੂਆ ਪਹਿਲੇ ਸੂਏ ਸੂਈ ਵੀ ਹੈ ਵੈੜ, ਹੁਣ ਦੂਜੇ ਦਾ ਟੀਕੇ ਭਰੇ ਨੂੰ ਪੰਦਰਾਂ ਦਿਨ ਹੀ ਹੋਏ।
ਠੀਕ ਆ, ਪੰਦਰਾਂ ਦਿਨ। ਦੁੱਧ ਕਿੰਨਾ ਜੀ?
ਦੁੱਧ ਇਹਦਾ ਦਸ ਇਸ ਟਾਈਮ ਤੋਕੜ ਹੈ।
ਦਸ ਕਿਲੋ।
ਹਾਂ, ਜੋਕ ਕੇ ਦੇ ਦਾਂਗੇ ਦਸ ਦੋ ਹਾਂ, ਜੋ ਮਰਜ਼ੀ ਆ ਕੇ।
ਜੋਕ ਕੇ ਦੇ ਦਾਂਗੇ, ਕੋਈ ਵੀ ਸੱਜਣ ਚਵਾਈ ਕਰ ਸਕਦਾ। ਜੇ ਕੋਈ ਗੱਭਣ ਨਾਗਾ ਤਾਂ ਆਪਦਾ ਡਾਕਟਰ ਨਾਲ ਲਿਆ ਕੇ ਇੱਥੋਂ ਚੈੱਕ ਕਰਵਾ ਸਕਦਾ।
ਹਾਂ, ਚੱਕ ਇਹ ਪੰਦਰਾਂ ਦਿਨਾਂ ਦੀ ਤਾਂ ਹੋਣੀ ਨਹੀਂ।
ਇਹ ਤਾਂ ਹੋਣੀ ਨੀ ਗੀ ਜੀ। ਠੀਕ ਆ, ਠੀਕ ਆ।
ਹਾਂ, ਉਹਦਾ ਉਹ ਕਿੱਟ ਨਾ ਹੋ ਸਕਦੀ ਹੈ ਪੈਂਤੀ ਦਾ ਟੱਪ।
ਤੋਰ ਕੇ ਦਿਖਾ ਦੀ ਵੀਰੇ ਇਹਨੂੰ ਵੀ। ਦੁੱਧ ਨੈਟ ਦਸ ਕਿਲੋ ਆ ਜੀ। ਮੈਂ ਹਰੇਕ ਵੀਡੀਓ 'ਚ ਕਹਿਣਾ ਹੁੰਨਾ ਬਈ ਜਦੋਂ ਸੂਏ ਸਵਾਏ ਦੀ ਗੱਲ ਆ ਜਾਂਦੀ ਆ ਤਾਂ ਤੁਸੀਂ ਆਪਦੀ ਮਿਲਕਿੰਗ ਕਰ ਸਕਦੇ ਆ। ਪੰਦਰਾਂ ਦਿਨਾਂ ਦੀ ਏ ਆਈ ਹੋਈ ਵੀ ਆ। ਬਾਕੀ
ਠੰਡੀ ਬਹੁਤ ਆ, ਜੋ ਮਰਜ਼ੀ
ਬਾਈ ਕਹਿੰਦਾ ਦੇਣੀ ਆਪਾਂ ਖਾਲੀ ਮੰਨ ਕੇ ਆ, ਉਹ ਚਲੋ ਅਗਲੇ ਦੀ ਕਿਸਮਤ।
ਥਣ ਧਾਰਾ ਗੰਨੇ ਵਰਗੀਆਂ, ਜਿਹੜਾ ਮਰਜ਼ੀ ਮੈਂ ਇਹਨੂੰ ਆਪ ਚੋਣਾ, ਬੁੜੀਆਂ ਚੋਲਣ ਬੰਦੇ, ਜਿਹੜਾ ਮਰਜ਼ੀ ਚੋਈ ਜਾ, ਮਰਜ਼ੀ ਬਹਿ ਜਾ, ਇਹਨਾਂ ਨੂੰ ਕੋਈ ਚੱਕਰ ਨਹੀਂ।
ਠੀਕ, ਜਿਹੜਾ ਮਰਜ਼ੀ ਚੋਲੇ ਜੀ। ਠੀਕ ਹੈ ਜੀ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦਾ ਬਾਈ ਬਾਈ ਹਜ਼ਾਰ।
ਠੀਕ ਆ, ਇਹਦੀ ਡਿਮਾਂਡ ਹੈਗੀ ਆ ਬਾਈ ਹਜ਼ਾਰ। ਹੋ ਜੂ ਥੋੜਾ ਘਣਾ ਮਾਨਤਾਨ।
ਹਾਂ, ਥੋੜਾ ਘਣਾ ਮਾਨਤਾਨ ਹੋ ਜਾਵੇ।
ਠੀਕ ਹੈ ਜੀ। ਇੱਕ ਨਵਾਂ ਆਪਣਾ ਨਗ ਹੋ ਗਿਆ ਜੀ ਉਹ ਪੰਜ ਤੇ ਦੋ ਸੱਤ, ਅੱਠ ਨੰਬਰ ਨਗ ਵੀਰੇ।
ਇਹ ਅਫਸਰ ਵੈੜ ਹੀ ਆ, ਚਲ ਦੰਦੋ ਹੋ ਚਾਰ ਹੋ ਦੋ ਹੋ, ਅਸੀਂ ਦੰਦ ਨਹੀਂ ਐਵੇਂ ਸਾਨੂੰ ਪਤਾ ਨਹੀਂ ਅਸੀਂ ਦੰਦ।
ਦੰਦੋ ਕਿਵੇਂ? ਠੀਕ ਹੈ, ਕਿੰਨੇ ਸਮੇਂ ਦੀ ਗੱਭਣ ਆ ਜੀ?
ਇਹ ਹੈਗੇ ਆ ਸਾਢੇ ਪੰਜ ਛੇ ਛੇਆਂ ਦੀ ਹੋਣ ਵਾਲੀ ਹੈ, ਪੰਜ ਸੱਤ ਦਿਨ ਘੱਟ ਹੈ, ਛੇਆਂ ਦੀ ਹੋਣ ਵਾਲੀ।
ਠੀਕ ਆ, ਸਾਢੇ ਪੰਜਾਂ ਦੀ ਮੰਨ ਕੇ ਆ ਜੀ ਕੋਈ ਵੀ।
ਹਾਂ, ਸਾਢੇ ਪੰਜਾਂ ਦੀ ਮੰਨ ਕੇ ਲੈ ਜੇ, ਬਿਲਕੁਲ ਨਹੀਂ ਫੋਟ ਛਾਂਗੀ।
ਝੋਲੀ ਸੋਹਣੀ ਆ, ਪੂੜ ਛਾਂਗ ਤਾਂ ਹੈ ਨਹੀਂ ਇਹਦੇ। ਇਹ ਤੋੜ ਕੇ ਦਿਖਾ ਦੀ ਵੀਰੇ ਥੋੜੀ ਜੀ।
ਹਾਂਜੀ ਹਾਂਜੀ, ਕੋਈ ਡਰ ਨਹੀਂ, ਪਹਿਲਾਂ ਹੀ ਆ ਆਪ।
ਸੂਆ ਪਹਿਲਾ ਜੀ, ਦੰਦੋ ਬਾਈ ਕਹਿੰਦਾ ਆਪਾਂ ਚੈੱਕ ਨਹੀਂ ਕੀਤੀ ਜੀ। ਸਾਢੇ ਪੰਜ ਮਹੀਨਿਆਂ ਤੋਂ ਪਲੱਸ ਜਾਣੀ ਛੇ ਦੇ ਨੇੜੇ ਜਿਹੜੇ ਗੱਭਣ ਚੈੱਕ ਪਾਸ ਆ, ਉਹ ਤੁਸੀਂ ਆਪਦਾ ਜਦੋਂ ਪਰਸਨਲ ਡਾਕਟਰ ਸਾਹਿਬਾਨ ਲੈ ਕੇ ਆਉਂਗੇ ਉਹ ਤੁਸੀਂ ਆਪਦਾ ਚੈੱਕ ਕਰਵਾ ਕੇ ਲੈ ਜਾਓ ਜੀ। ਬਾਕੀ ਝੋਲੀ ਸੋਹਣੀ ਆ, ਥਣ ਕੱਲਾ ਕੱਲਾ ਨਿਖੜਵਾ, ਰੰਗ ਪ੍ਰਿੰਟ ਵੀ ਕਰਮ ਵਾਲੀ ਦਾ ਪੂਰਾ ਚੰਗਾ, ਵਜਨ ਵਜੂਦ ਵੀ ਕਰਮ ਵਾਲੀ ਦਾ ਪੂਰਾ ਚੰਗਾ ਜੀ। ਇਹਦੀ ਡਿਮਾਂਡ ਕੀ ਰਹਿਣ ਵਾਲੀ ਆ ਜੀ?
ਇਹ ਕ੍ਰਾਸ ਚ ਆਉਂਦੀ ਹੈ ਕੱਚੀ ਕੱਚੀ ਪੈਂਤੀ ਦੀ।
ਪੈਂਤੀ ਹਜ਼ਾਰ ਦੀ।
ਹਾਂਜੀ,
ਇਹ ਕੱਚੀ ਕੱਚੀ ਡਿਮਾਂਡ ਆ ਇਹਦੀ ਪੈਂਤੀ ਹਜ਼ਾਰ ਰੁਪਿਆ, ਪੈਂਦੀ ਕ੍ਰੋਸ ਚ ਆ ਜੀ। ਦੰਦੋ ਤੁਸੀਂ ਆਪ ਆ ਕੇ ਚੈੱਕ ਕਰ ਲਿਓ। ਨਾਗ ਆ ਗਿਆ ਵੀਰੇ ਨੌ ਨੰਬਰ। ਇਹ ਦੰਦੋ ਕਿਵੇਂ ਆ ਜੀ?
ਇਹ ਵੀ ਦੰਦ ਸੇਮ ਹੀ ਆ, ਚਾਰ ਦੰਦ ਹੋਊਗੀ।
ਇਹ ਕਿੰਨੇ ਸਮੇਂ ਦੀ ਗੱਭਣ ਆ ਜੀ?
ਇਹ ਛੇਆਂ ਦੀ, ਸਾਢੇ ਛੇ ਤੋਂ ਪਲੱਸ ਆ, ਉੱਤੇ ਦਸ ਦਿਨ ਛੇਆਂ ਦੀ ਆਪਾਂ ਕਵਾਂਗੇ।
ਠੀਕ ਆ, ਛੇਆਂ ਦੀ ਜੀ।
ਛੇਆਂ ਦੀ ਕਨਫਰਮ ਆ, ਬਿਲਕੁਲ ਨਹੀਂ, ਠੰਡੀ ਸੀਲ ਗਾਂਗੀ।
ਫੋੜ ਛਾਂਗ ਤਾਂ ਹੈ ਨਹੀਂ ਵੀਰੇ ਕੋਈ?
ਇਹਦੀ ਮਦਰ ਦਾ ਮਿਲਕ ਸਾਡੇ ਕੋਲ ਰਿਕਾਰਡ ਆ, ਬਾਈ ਲੀਟਰ ਦੁੱਧ।
ਠੀਕ ਆ, ਬਾਈ ਲੀਟਰ ਜੀ। ਠੀਕ ਆ, ਜਿਵੇਂ ਕੋਈ ਮਰਜ਼ੀ ਬੈਠਾ ਰਵੇ।
ਠੰਡੀ ਜਿਵੇਂ ਮਰਜ਼ੀ ਥਣ ਪੱਟੀ ਜਾਓ, ਆ ਲਓ,
ਲਓ ਜੀ, ਸੀਲ ਸਲਾ ਕਰਮ ਵਾਲੀ ਪੂਰੀ ਆ।
ਕੋਈ ਮਰਜ਼ੀ ਖੋਲੀ ਜਾਵੇ।
ਠੀਕ ਆ, ਲੈ ਚੱਲੀ ਵੀਰੇ। ਬਾਕੀ ਜਿਹੜਾ ਤੁਸੀਂ ਹਾਈਟ ਦਾ ਅੰਦਾਜ਼ਾ ਉਹ ਬਾਈ ਦੇ ਹਿਸਾਬ ਨਾਲ ਲਾ ਲਿਓ, ਬਾਈ ਦੇ ਇਹ ਦੋਨੇ ਨਾਰਮਲ ਹੀ ਆਪਾਂ ਕਹਿ ਸਕਦੇ ਆ, ਵੱਡੀਆਂ ਨਹੀਂ ਕਹਿ ਸਕਦੇ ਜੀ।
ਇਹ ਹਾਈਟ ਦੇ ਥੋੜੇ ਹਿਸਾਬ ਦੀ।
ਹਾਂ, ਇਹ ਵੀ ਛੇ ਮਹੀਨਿਆਂ ਦੀ ਜੀ।
ਹਾਂ, ਛੇ ਮਹੀਨਿਆਂ ਦੀ ਗਾਰੰਟੀ ਆ, ਉੱਤੇ ਦਸ ਦਿਨ ਆ ਗਈ ਉੱਤੇ ਆ।
ਠੀਕ ਆ, ਠੀਕ ਆ, ਦਸ ਦਿਨ ਉੱਤੇ ਹੋਣਗੇ, ਤੁਸੀਂ ਛੇ ਹੀ ਮੰਨ ਕੇ ਆਇਓ। ਬਾਕੀ ਡਾਕਟਰ ਸਾਹਿਬਾਨ ਨੇ ਦੱਸ ਹੀ ਦੇਣਾ, ਕਿਸੇ ਜਿਹੜੇ ਵੀ ਤੁਸੀਂ ਡਾਕਟਰ ਤੋਂ ਚੈੱਕ ਕਰਵਾਓਗੇ ਆਪਦਾ ਲੈ ਕੇ ਆਓਗੇ ਜੀ, ਤੇ ਬਾਕੀ ਬਾਈ ਦੀ ਗਾਰੰਟੀ ਹੋਊਗੀ। ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦਾ ਪੈਂਹਠ ਹਜ਼ਾਰ ਜੀ।
ਇਹਦਾ ਪੈਂਹਠ ਹੋ ਜੂ ਥੋੜਾ ਘਣਾ ਜੀ।
ਹਾਂ, ਹੋ ਜੂ, ਜ਼ਰੂਰ ਹੋ ਜੂ ਮਾਨਤਨ।
ਠੀਕ ਹੈ ਜੀ, ਇਹਦੀ ਡਿਮਾਂਡ ਬਾਈ ਕਹਿੰਦਾ ਪੈਂਹਠ ਹਜ਼ਾਰ ਰੁਪਿਆ, ਥੋੜਾ ਘਣਾ ਮਾਣ ਤਾਣ ਉਹਦੇ ਚੋਂ ਜ਼ਰੂਰ ਕਰ ਦਾਂਗੇ।
ਦਸ ਨੰਬਰ ਨਗ, ਇਹਦਾ ਸੂਆ ਕਿੰਨਵਾਂ ਜੀ?
ਇਹ ਸੂਗੀ ਹੁਣ ਦੂਜੇ ਸੂਏ ਵਾਸਤੇ, ਦੂਜੇ ਸੂਏ ਵਾਸਤੇ ਪੰਜ ਦਿਨ ਹੋ ਗਏ।
ਇਹ
ਇਹ ਇਹ ਆਈ ਹੈ ਧਾਰਮਿਕ ਜਗ੍ਹਾ ਤੋਂ, ਅਸੀਂ ਚੱਲ ਵੀਡੀਓ ਚ ਨਹੀਂ, ਉੱਥੇ ਇਹਨਾਂ ਦੁੱਧ ਤੱਕ ਨਹੀਂ ਮਤਲਬ ਸੀ, ਉਹਨਾਂ ਦੀ ਸੇਵਾ ਤੱਕ ਹੀ ਸੀ।
ਸੇਵਾ ਤੇ ਕਰਦੇ।
ਸੇਵਾ ਸੇਵਾ ਤੇ ਕਰ ਸੀਮਿਤ ਕੋਈ ਬਣੀ ਜਾਵੇ।
ਹੁਣ ਕਿੰਨੇ ਸਮੇਂ ਦੀ ਗੱਭਣ ਆ?
ਇਹਦੇ ਕਰਕੇ ਅੱਜ ਜਦੋਂ ਹੋ ਗਏ ਛੇ ਸੱਤ ਦਿਨ ਹੋ ਗਏ ਆਈ ਆਈ ਕਰਾਈ ਨੂੰ। ਚੈੱਕ ਵਿੱਚੋਂ ਗਾਰੰਟੀ ਆ ਸੌ ਪਰਸੈਂਟ, ਡਾਕਟਰ ਲਿਆਉਣ, ਜੇ ਕੋਈ ਨੁਕਸ ਨਿਕਲਿਆ ਇੱਥੇ ਗਾਂ ਛੱਡ ਦੇਣ ਸਾਡੇ।
ਜਾਣੀ ਖਾਲੀ ਦੇਣੀ ਆਪਾਂ।
ਖਾਲੀ, ਹਾਂ ਖਾਲੀ ਦੀ ਗਾਰੰਟੀ ਹੈ।
ਦੁੱਧ ਜੀ ਇਸ ਵਕਤ ਕੋਈ ਨਹੀਂ ਦੁੱਧ।
ਦੁੱਧ ਕੋਈ ਵੀ ਨਹੀਂ ਗਾਂ ਦੇ, ਸੇਵਾ ਤੱਕ ਮਤਲਬ ਸੀ। ਠੰਡੀ ਸੀ ਲੈ ਵੀ ਪੂਰੀ ਸਲਾਗਾ ਦੇਖ ਲਓ, ਖੋਲ ਜਿਵੇਂ ਮਰਜੀ
ਠੀਕ ਹੈ ਜੀ। ਇਹ ਬਾਈ ਦੱਸਦਾ ਕਿ ਧਾਰਮਿਕ ਜਗ੍ਹਾ ਤੋਂ ਆਈ ਹੈ ਜੀ, ਦੁੱਧ ਹੈ ਨਹੀਂਗਾ ਇਹਦੇ ਥੱਲੇ।
ਆ ਮਰਜੀ ਥਣ ਪੱਟੀ ਜਾਓ, ਕੋਈ ਮਰਜੀ ਬਿਨਾਂ ਨਿਆਣੇ ਤੋਂ ਚੋਂਦੇ ਸੀ।
ਠੀਕ ਹੈ ਜੀ। ਤੇ
ਸੱਜਰ ਥੱਲੇ ਇੱਕ ਸੂਆ ਸੂਈ ਵੀ ਸੀ, ਹੁਣ ਦੂਜੇ ਵਾਸਤੇ ਗੱਭਣ ਹੈ। ਸੱਜਰ ਥੱਲੇ ਉਦੋਂ ਇਹਨੇ ਕੱਢਿਆ ਚੌਦਾਂ ਲੀਟਰ, ਗਿਰ ਚ ਆ ਜਾਂਦੀ ਹੈ ਪੂਰੀ ਹੈ, ਜੋ ਮਰਜੀ ਆ ਖੋਲੀ ਜਾਓ, ਬੰਨੀ ਜਾਓ।
ਠੀਕ ਹੈ ਜੀ। ਠੀਕ ਹੈ, ਸੀਲ ਸਲੱਗ ਪੂਰੀ ਹੈ ਜੀ। ਠੀਕ ਹੈ, ਜਿਵੇਂ ਕੋਈ ਮਰਜ਼ੀ ਝੁੱਟੀ ਜਾਓ।
ਹਾਂ,
ਪੰਜਾਂ ਕੁ ਦਿਨਾਂ ਦੀ ਏ ਆਈ ਹੋਈ ਵੀ ਆ, ਇਹ ਤੁਹਾਨੂੰ ਦੱਸਤਾ, ਪਰ ਚੈੱਕ ਚ ਪਾਸ ਨਹੀਂ।
ਇਹ ਆਈ ਹੋਈ ਪੰਜ ਨਹੀਂ, ਚੈੱਕ ਚ ਨਹੀਂ।
ਤੇ ਇਹਦੀ ਡਿਮਾਂਡ ਜੀ?
ਇਹਦਾ ਅਠਾਰਾਂ ਹਜ਼ਾਰ।
ਇਹਦਾ ਅਠਾਰਾਂ ਹਜ਼ਾਰ ਰੁਪਈਆ।
ਹਾਂਜੀ,
ਬਾਕੀ ਕੋਈ ਵੀ ਨਗ ਤੁਹਾਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।
ਆਪਣੇ ਉਹ ਪੂਰਾ ਪ੍ਰਬੰਧ ਬਣਾਇਆ ਵਾ, ਉਹ ਦਿਖਾ ਦਿੰਦੇ ਉਦਾਂ।
ਠੀਕ ਹੈ ਜੀ। ਪ੍ਰਬੰਧ ਬਾਈ ਦਾ ਤੁਸੀਂ ਦੇਖ ਹੀ ਸਕਦੇ ਹੋ ਜੀ।
ਕੱਲੇ ਕੱਲੇ ਤੇ ਫੁਹਾਰੇ ਲੱਗੇ ਆ, ਪੱਖੇ ਲੱਗਿਆ, ਕੱਲੇ ਕੱਲੇ ਪਸ਼ੂ ਨੂੰ ਫੁਹਾਰਾ ਲੱਗਾ ਸੀ, ਪੱਖੇ।
ਠੀਕ ਆ।
ਇਹ ਮੁਰਗੀਆਂ ਦਾ ਫਾਰਮ ਸੀ, ਅਸੀਂ ਸਪੈਸ਼ਲ ਗਾਵਾਂ ਦਾ ਕਰਕੇ ਛੱਡਿਆ ਵਾ ਸੀ ਪਸ਼ੂਆਂ ਦਾ।
ਅੱਛਾ, ਪਹਿਲਾਂ ਮੁਰਗੀਆਂ ਰੱਖੀਆਂ ਸੀ, ਬਾਅਦ ਚ ਇਹ ਚ ਆਪਾਂ ਗਾਵਾਂ ਕਰਦੇ।
ਹਾਂ, ਇਹਨਾਂ ਦਾ ਕਰਕੇ ਅਸੀਂ ਛੱਡਤਾ ਸੀਗਾ, ਹੁਣ ਗਰਮੀਆਂ ਦੇ ਵਿੱਚ ਠੰਡਾ ਥਾਂ ਰਹਿੰਦਾ।
ਠੀਕ ਆ ਜੀ। ਠੀਕ ਆ।
ਆ ਆ ਚੈੱਕ ਪਾਸ ਹੁੰਦੀ ਹੈ ਢਾਈ ਮਹੀਨਿਆਂ ਦੀ, ਇਹ ਸੇਲ ਹੋ ਗਈ ਹੈ।
ਇਹ ਦੋਨੇ ਨਗ ਵਿਕ ਗਏ ਜੀ।
ਹਾਂ, ਮੱਝ ਵੀ ਸੇਲ ਹੈ, ਉਹ ਸਾਡੇ ਰਿਸ਼ਤੇਦਾਰਾਂ ਨੇ ਲੈ ਕੇ ਜਾਣੀ, ਇਹ ਵੀ ਰਿਸ਼ਤੇਦਾਰਾਂ ਨੇ।
ਠੀਕ ਆ ਜੀ।
ਹਾਂ,
ਇਹ ਨਗ ਸੇਲ ਹੋ ਗਏ। ਪ੍ਰਬੰਧ ਜਾਨੀ ਵਧੀਆ ਕੀਤਾ ਸੀ। ਆ ਫੋਗਰ ਵਾਲੀਆਂ ਮਸ਼ੀਨਾਂ ਲੱਗੀਆਂ ਵੀਆਂ ਜੀ।
ਉਹ ਛੱਪੜ ਸੀਗਾ, ਸਪੈਸ਼ਲ ਛੱਪੜ ਸੀ ਨਵਾਉਣ ਨੂੰ।
ਠੀਕ ਹੈ ਵੀਰੇ।
ਹਾਂਜੀ, ਮਜਬੂਰੀ ਕਰਕੇ ਸਾਰੀ।
ਤੇ ਇਹ ਮਜਬੂਰੀ ਕਾਰਨ ਹੀ ਬਾਈਆਂ ਨੂੰ ਵੇਚਣਾ ਪੈ ਰਿਹਾ, ਬਾਕੀ ਪ੍ਰਬੰਧ ਬਹੁਤ ਸੀਗਾ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ ਜੀ। ਧੰਨਵਾਦ।